ਤੇ ਤੁਹਾਨੂੰ ਕੀ ਚਾਹੀਦਾ? ਹਾਂ, ਦੱਸ ਦੇ ਨੀ। ਅੱਛਾ, ਹੈਂ, ਇਹ ਗਲੀ ਵਾਲੇ ਆ। ਅੱਛਾ ਅੱਛਾ, ਹੋਰ ਕੌਣ ਕੌਣ ਆ? ਆ ਵੀ ਆਇਆ ਇੱਕ, ਉਹ ਵੇਖੋ,
ਉਹਨੇ ਹੱਥ ਤਾਂ ਚੁੱਕਿਆ ਨਹੀਂ।
ਇਹ ਕਿਹਦਾ ਮੁੰਡਾ?
ਇਹ ਆਪਣੇ ਡੈਡੀ ਦਾ।
ਡੈਡੀ ਦਾ ਹੀ ਆ, ਡੈਡੀ ਦਾ ਨਾਮ ਹੀ ਹੁੰਦਾ। ਅੱਛਾ ਚਲੋ, ਇੱਕ ਤੇ ਕਿੱਟਾਂ ਦਾ ਉਹ ਕਰ ਦਿੰਦੇ ਆ। ਮੈਨੂੰ ਰੁਕ, ਆਪਣੇ ਗੱਲ ਸੁਣ ਵੀ ਅਹ ਵੀਨੂ ਵੀਰ, ਸਪੋਰਟਸ ਵਾਲਾ ਜਦੋਂ ਲੱਗਣਾ ਵਾ, ਆਪਣੀ ਕਿੱਟ ਇੱਕ ਇਧਰਲੇ ਪਾਸੇ ਜ਼ਰੂਰ ਆ, ਇਸ ਵਾਰ ਨੂੰ।
ਹਾਂਜੀ। ਬਿਲਕੁਲ। ਪਹਿਲੇ ਨੰਬਰ ਤੇ ਮੈਂ ਆਪਣੇ ਪਿੰਡ ਨੂੰ ਪਹਿਲਾਂ ਲਿਆ ਕੇ ਦੇਣੀ ਆ।
ਚਲੋ ਦੋ ਦੇ ਦਿਓ।
ਮਿਲ ਜਾਣਗੇ, ਮਿਲ ਜਾਣਗੇ।
ਆ ਤੇ ਆ ਤੇ ਆ ਤੇ ਹੁਣ ਫਿਰ ਧੱਕਾ ਹੀ ਆ ਨਾ। ਹੈਂ? ਅੱਛਾ ਚਲੋ ਠੀਕ ਆ, ਬਸ ਇਹੋ ਕੰਮ ਹੀ। ਚਲੋ ਹੁਣ ਚੀਜ਼ੀ ਕਿਹੜੀ ਖਾਣੀ ਫਿਰ ਇਹ ਦੱਸੋ। ਹਾਂ, ਕਿਹਦੀ ਓਏ ਹ- ਹ- ਹੱਟੀ ਕਿਹਦੀ ਵਧੀਆ ਇੱਥੇ ਫਿਰ? ਹੱਟੀ ਆ, ਹੱਟੀ ਕਿਹਦੀ ਵਧੀਆ? ਸੋਨੂ ਦੀ ਮਸ਼ਹੂਰੀ ਵੀ ਹੁੰਦੀ ਜੇ। ਚੱਲ ਅੱਛਾ, ਫਿਰ ਪ੍ਰਧਾਨ ਕਿਹੜਾ ਤੁਹਾਡਾ ਸਾਰਿਆਂ ਚੋਂ, ਜਿਹੜਾ ਸਹੀ ਫੈਸਲਾ ਕਰਦਾ ਉਹ ਦੱਸੋ। ਇਹ ਕੈਪਟਨ ਵੀ ਆ, ਇਹ ਕ੍ਰਿਕਟ ਦਾ ਵੀ ਆ, ਹੈਂ? ਇਹ ਸਹੀ ਫੈਸਲਾ ਕਰਦਾ ਸਾਰਿਆਂ ਦਾ। ਕਿਉਂ ਪ੍ਰਧਾਨ ਜੀ, ਸਹੀ ਗੱਲ ਆ? ਚੱਲ ਇੱਧਰ ਆ ਫਿਰ। ਆ ਕਿੱਥੇ ਗਗਨ, ਆ ਜਾ। ਲਓ, ਕੈਪਟਨ ਸਾਹਿਬ ਨੂੰ ਫੜੋ ਉਹ ਗੱਡੀ 'ਚ।
ਇਹਦੇ ਕੋਲ ਫੈਸਲੇ ਕਰਾਈ।
ਚੱਲ ਸੋਨੂ ਦੀ ਹੱਟੀ ਕਿੱਥੇ ਆ? ਕਿਤੇ?
ਨਹੀਂ ਨਹੀਂ, ਸੋਨੂੰ ਨਹੀਂ ਕਹਿਣਾ, ਸਾਰੇ ਹੀ ਚੰਗੇ ਆ। ਆਹੋ, ਕਦੀ ਚੀਜ਼ ਕਿਸੇ ਦੇ, ਕਦੀ ਕਿਸੇ ਦੇ।
ਅਹ ਆਪਣੇ
ਸਾਰੇ ਹੀ ਚੰਗੇ, ਸਾਰੇ ਹੀ ਚੰਗੇ ਆਹੋ।
ਅੱਛਾ ਇਧਰ ਆ ਪੁੱਤ, ਕੈਪਟਨ ਇਧਰ ਆ। ਆ ਲਾ, ਆ ਫੜ ਲਾ। ਇਹ ਸਾਰੇ ਖਰਚਾ ਕੇ ਇਹਨਾਂ ਨੂੰ ਮੇਰੇ ਵੱਲੋਂ, ਠੀਕ ਆ, ਸੋਨੂ ਦੀ ਹੱਟੀ ਦੇ ਲੈ, ਜਿਹਦੀ ਹੱਟੀ ਜਿਹਦੀ ਵਧੀਆ ਵਾ, ਠੀਕ ਆ, ਲੈ ਜਾ ਇਹਨਾਂ ਨੂੰ, ਜੋ ਜੋ ਮੰਗਦੇ ਆ ਲੈ ਕੇ ਦੇ, ਠੀਕ ਆ।
ਜਿਹਦੀ ਸਹੀ।
ਹੁਣ ਘਰ ਵਾਸਤੇ ਰਾਸ਼ਨ ਨਾ ਲੈ, ਠੀਕ ਆ। ਇਹ ਇਹ ਮੇਰੇ ਵੱਲੋਂ ਜੋ ਮੰਗਦੇ ਆ, ਠੀਕ ਆ, ਇਹਨਾਂ ਨੂੰ ਐ ਅੱਜ ਖੁਸ਼ ਕਰ, ਠੀਕ ਆ। ਇਹਨੂੰ ਕੱਖ ਨਾ ਲੈ ਕੇ ਦੇਈਂ ਆ ਜਰਾ। ਇਧਰ ਆ, ਇਧਰ ਆ, ਇਧਰ ਆ। ਕੀ ਨਾਂ ਤੇਰਾ? ਹੈਂ, ਕੀ ਨਾਂ ਤੇਰਾ? ਨਵਿਸ਼। ਉਹਦੀਆਂ ਅੱਖਾਂ ਭਰ ਗਿਆ ਇਹਨੂੰ ਭਰਾਵਾ ਦੋ ਚੀਜ਼ੀਆਂ ਲੈ ਕੇ ਦੇ, ਠੀਕ ਆ। ਚੱਲ ਆ, ਇੱਕ ਮਿੰਟ, ਆ ਫੜ, ਹੱਥ ਫੜ ਕੈਪਟਨ ਦਾ।
ਇਹ ਬੜਾ ਚੁਸਤ ਮੁੰਡਾ ਜੇ।
ਆ ਫੜ, ਹਾਂ ਚੱਲ ਹੁਣ ਛੱਡੀ ਨਾ, ਚੱਲ ਸਾਰਿਆਂ ਨੂੰ ਲੈ ਜਾਵੇ, ਚਲੋ।
ਦਸ ਮਿੰਟ ਲਓ।